ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚੋਂ ਵੀਡੀਓ ਬਣਾਉਣ ਲੱਗਿਆ। ਫਾਰਮ ਦੇ ਵਿੱਚ ਬਾਈ ਕੋਲੇ ਇੱਕ ਵੈੜ ਵਿਕਾਊ ਆ ਬਾਈ। ਆ ਜਿਹੜੀ ਚਿੱਟੇ ਰੰਗ ਦੀ ਵੈੜ ਦੇ ਨੇ ਵਿਕਾਊ ਆ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ ਜੀ, ਦੱਸੋ।
ਆ ਵਧੀਆ ਚੱਲਦਾ ਕੰਮ ਕਾਰ ਬਾਈ?
ਹਾਂਜੀ, ਵਧੀਆ ਚੱਲ ਰਿਹਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਜੀ ਸੀਰਾ ਸਿੰਘ ਜੀ।
ਠੀਕ ਆ। ਪਿੰਡ ਬਾਈ?
ਤੇ ਪਿੰਡ ਜੀ ਸੰਨਾ ਗੁਲਾਬ ਸਿੰਘ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਜੀ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ ਰਹਿ ਜਾਂਦਾ ਜੀ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ ਅਠਾਨਵੇਂ ਪੰਜ ਸੌ ਸਤਵੰਜਾ ਚੌਦਾਂ ਅੱਠ ਸੌ ਚੌਵੀ ਜੀ।
ਹੂੰ ਠੀਕ ਆ ਬਾਈ। ਬਾਈ ਇਹ ਆਪਣੇ ਫਾਰਮ ਦੀ ਵੈੜ ਆ?
ਹਾਂਜੀ।
ਠੀਕ ਆ ਬਾਈ। ਆ ਕਿੰਨੇ ਕੁ ਪਸ਼ੂ ਰੱਖੇ ਹੋਏ ਬਾਈ ਆਪਣੇ?
ਆਪਣੇ ਕੋਲ ਹੈਗੇ ਜੀ ਤੀਹ ਬੱਤੀ ਪਸ਼ੂ ਜੀ।
ਤੀਹ ਪਸ਼ੂ, ਤੀਹ ਬੱਤੀ ਪਸ਼ੂ ਬਾਈ ਕੋਲੇ ਫਾਰਮ ਦੇ ਵਿੱਚ ਹੈਗੇ ਆ। ਵੱਛੀਆਂ ਬੱਚੀਆਂ ਵੀ ਚੰਗੀਆਂ, ਬਰੀਡ ਵਾਲੇ ਆ ਪਸ਼ੂ, ਚੰਗੇ ਸੀਮਨ ਦੇ ਬਾਈ ਕੰਮ ਕਰਦਾ ਹੈਗਾ। ਆ ਸਾਰੀਆਂ ਬਾਈ ਮਤਲਬ ਤੀਹ ਤੀਹ ਪਲੱਸ ਵਾਲੀਆਂ ਹਨਾ? ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ।
ਹਾਂਜੀ, ਤੀਹ ਆ ਵਿੱਚ ਚਾਲੀ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਆਹ ਵੈੜ ਵਿਕਾਊ ਕਰੀਏ ਬਾਈ?
ਹਾਂਜੀ।
ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਤੀਸਰਾ ਸੂੰਦੀ ਆ ਹੁਣ ਜੀ।
ਕਿੰਨੇ ਦਿਨ ਲੈਂਦੀ ਆ?
ਇਹਦਾ ਹਫਤਾ ਪਿਆ ਜੀ।
ਹਫ਼ਤੇ ਦੀ ਕੱਚੀ ਆ, ਤੀਜਾ ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਜੀ ਇਹਨੇ ਦੂਜੇ ਸੂਏ ਜੀ ਮਨ ਪੈਂਤੀ ਪਲੱਸ ਦਿੱਤਾ ਜੀ ਦੁੱਧ ਆਪਾਂ।
ਪੈਂਤੀ ਪਲੱਸ। ਠੀਕ ਆ ਬਾਈ। ਠੰਡੀ ਸੀਲ ਆ ਬਾਈ?
ਹਾਂਜੀ, ਪੂਰੀ।
ਚਵਾਈ ਚਵਾਈ?
ਚਵਾਈ ਚਬੂਈ ਜਮਾ ਇੱਕ ਆ ਜੀ।
ਮਸ਼ੀਨ ਤੇ ਝੋਨੇ ਬਾਈ?
ਹਾਂਜੀ, ਮਸ਼ੀਨ।
ਹੱਥੀਂ ਵੀ ਚਵਾ ਲੈਂਦੀ ਆ ਬਾਈ?
ਹੱਥ ਵੀ ਜਾਂ ਹਾਥੀ ਵਾਲਾ ਥਣ ਵੀ ਹੈਗਾ ਜੀ, ਮਸ਼ੀਨ ਵਾਲਾ ਵੀ, ਦੋਵੇਂ ਥਣ।
ਹੂੰ ਠੀਕ ਆ, ਜਿਵੇਂ ਮਰਜ਼ੀ ਚੋਲਾ ਹਨਾ।
ਹਾਂਜੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਬਿਊਟੀ ਬਹੁਤ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਵੈੜ ਦੇ ਵਿੱਚ ਬਹੁਤ ਆ, ਪ੍ਰਿੰਟ ਬਹੁਤ ਚੰਗਾ ਵੈੜ ਦਾ। ਮੰਗ ਆ ਜਿਹੜੀ ਬਾਈ ਜ਼ਿਆਦੇ ਆ ਇਸ ਪ੍ਰਿੰਟ ਦੀ, ਪ੍ਰਿੰਟ ਕੰਨੀ ਕੋਈ ਘਾਟ ਨਹੀਂ। ਫਾਰਮ ਦੀ ਵੈੜ ਆ, ਬਾਈ ਦੇ ਫਾਰਮ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵਾ ਦੇਖੋ ਬਾਈ, ਲੈ ਗਿੱਠ ਡੇਢ ਗਿੱਠ ਲੇਵਾ ਕਰਮ ਵਾਲੀ ਦਾ ਮੂੰਹ ਨੂੰ ਤਿਆਰ ਕਰਿਆ ਵਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਹੇ ਮਸ਼ੀਨ ਨਾਲ ਚੋਲਾ ਚਾਹੇ ਹੱਥੀਂ ਚੋਲਾ, ਕੋਈ ਚੱਕਰ ਨਹੀਂ। ਵੱਡੀ ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ। ਨਾੜਾਂ ਨੂੜਾਂ ਬਈ ਲੇਵੇ ਤੇ ਵੀ ਬਹੁਤ ਆ, ਬਰੀਕੀ 'ਚ ਬਹੁਤ ਪਈ ਆ, ਹਜੇ ਹਫ਼ਤੇ ਦੀ ਕੱਚੀ ਆ। ਲੈ ਢਿੱਲਾਂ ਦੇਖੋ, ਢਿੱਲਾਂ ਸਾਰੀਆਂ ਬਰੀਕੀਆਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ। ਬਾਲ ਢਿੱਲਾਂ ਬਹੁਤ ਪਈਆਂ ਨੇ ਬਈ। ਲੇਵਾ ਇਧਰੋਂ ਵੀ ਚੈੱਕ ਕਰ ਲਓ, ਲੈ ਕਮਾਲ ਦਾ ਲੇਵਾ ਬਹੁਤ ਸੋਹਣਾ ਹਨਾ ਬਈ।
ਹਾਂਜੀ, ਬਹੁਤ।
ਹੂੰ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਲੈ ਕੱਲਾ ਕੱਲਾ ਥਣ ਇੱਕੋ ਜਿਹਾ ਬਈ, ਪੂਰੀ ਵਿੱਥੀ ਤੇ ਥਣ ਲੱਗਿਆ।
ਐਤਕੀ ਘਰ ਜੂ ਚਾਲੀ ਜਾਂ ਚਾਲੀ ਪਲੱਸ ਕਰਨਾ ਚਾਹੀਦਾ ਜੀ ਐਤਕੀ।
ਠੀਕ ਆ, ਚਾਲੀ ਜਾਂ ਬਾਈ ਕਹਿੰਦਾ ਚਾਲੀ ਪਲੱਸ ਲੀਟਰ ਦੁੱਧ ਦੀ ਇਹਦੇ ਤੋਂ ਉਮੀਦ ਕਰਦੇ ਆ। ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਆ ਵੈੜ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਲੈ ਬਾਈ ਤੋਰਾ ਤਾਰਾ ਦੇਖੋ ਕਰਮ ਵਾਲੀ ਦਾ ਕਮਾਲ ਦਾ, ਬਿਊਟੀ ਕਰਮ ਵਾਲੀ ਚ ਬਹੁਤ ਆ ਬਾਈ। ਚਾਲੀ ਪਲੱਸ ਦੁੱਧ ਦੀ ਬਾਈ ਕਹਿੰਦਾ ਇਸ ਵਾਰ ਉਮੀਦ ਕਰਾਂਗੇ। ਲੇਵਾ ਲੂਵਾ ਕਮਾਲ ਦਾ, ਹਜੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ। ਕਿਆ ਬਾਤ ਆ। ਮੋੜ ਲਿਆ ਭਰਾ। ਤੇ ਮੁੱਲ ਕੀ ਰੱਖਿਆ ਬਾਈ ਇਹਦਾ ਜਾਇਜ਼ ਆ?
ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਜੀ ਇਹਦਾ ਇੱਕ ਪੈਂਤੀ ਰੱਖਿਆ ਜੀ।
ਜੈ ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਠੀਕ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਰਮਾਡਾ ਤੋਂ ਗੱਭਣ ਆ ਇਹ।
ਅਰਮਾਡਾ ਸੀਮਨ ਤੋਂ ਕਰਮ ਵਾਲੀ ਗੱਭਣ। ਫੇਸ ਫੂਸ ਦੇਖੋ ਬਾਈ, ਫੇਸ ਬਹੁਤ ਚੰਗਾ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ। ਬਾਕੀ ਤੋਰੇ ਤਾਰੇ ਦੀ ਸਾਫ ਆ, ਦੁੱਧ ਦਾ ਰਿਕਾਰਡ ਚੰਗਾ, ਬਾਈ ਦੇ ਫਾਰਮ ਦੀ ਵੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਚਵਾਈ ਚੂਈ ਵੀ ਓਕੇ ਆ, ਚਾਹੇ ਬਾਈ ਕਹਿੰਦਾ ਮਸ਼ੀਨ ਨਾਲ ਚੋਲੋ ਚਾਹੇ ਹੱਥੀ ਚੋਲੋ, ਕੋਈ ਚੱਕਰ ਹੀ ਨਹੀਂ ਬਾਈ। ਉੱਤੋਂ ਵੀ ਪੱਧਰ ਪੁੱਧਰਾ, ਸਮੀ ਭਲੀ ਬਹੁਤ ਆ ਨਾ ਵੈੜ।
ਹਾਂਜੀ।
ਠੀਕ ਆ ਬਾਈ, ਮੁੱਲ ਇਹਦਾ
ਮੁੱਲ ਇੱਕ ਪੈਂਤੀ ਜੀ।
ਇੱਕ ਪੈਂਤੀ, ਮਾਨਤਾਨ ਹੋ ਜਾਣਾ ਬਾਈ।
ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਲੈ ਚਲੋ ਬਾਈ ਅੰਦਰ। ਤੋਰਾ ਤਾਰਾ ਦੇਖੋ ਬਾਈ ਵੈੜ ਦਾ, ਲੇਵਾ ਬਹੁਤ ਆ, ਕਮਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਨਾ, ਹਜੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾਇਓ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।